ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਸ਼ਹੀਦੀ ਸਥਾਨ ਭਾਈ ਬਚਿੱਤਰ ਸਿੰਘ ਜੀ। ਇਹ ਇੱਕ ਪੁਰਾਤਨ ਖੂਹ ਹੈ। ਭਾਈ ਬਚਿੱਤਰ ਸਿੰਘ ਦਾ ਅੰਗੀਠਾ ਸਾਹਿਬ ਹੈ। ਕਲਗੀਧਰ ਪਾਤਸ਼ਾਹ ਦਾ ਉਹ ਸਿੱਖ ਜਿਸ ਨੇ ਮਸਤੇ ਹੋਏ ਹਾਥੀ ਦੇ ਸਿਰ ਵਿੱਚ ਨਾਗਣੀ ਮਾਰ ਕੇ ਹਾਥੀ ਦੇ ਸਿਰ ਦੇ ਕਪਾੜ ਖੋਲ੍ਹ ਦਿੱਤੇ ਸਨ। ਇਹ ਪੁਰਾਤਨ ਕਿਲ੍ਹਾ ਹੈ ਉਸੇ ਸਮੇਂ ਦਾ। ਉਸੇ ਤਰ੍ਹਾਂ ਲਵਾਓ ਹਾਜ਼ਰੀਆਂ ਨਾ ਸੂਰਮਿਆਂ ਨੂੰ ਕਰੀਏ ਯਾਦ। ਸ਼ਹੀਦ ਅਸਥਾਨ ਭਾਈ ਬਚਿੱਤਰ ਸਿੰਘ ਜੀ। ਇਹ ਕੁਛ ਇੱਧਰ ਪੁਰਾਣੀਆਂ ਖੰਡਰ ਹੋਈਆਂ ਵੀ ਇਮਾਰਤਾਂ, ਕਿਲ੍ਹਾ। ਸ਼ਹੀਦੀ ਸਥਾਨ ਭਾਈ ਬਚਿੱਤਰ ਸਿੰਘ। ਪਹਾੜੀ ਰਾਜਿਆਂ ਨੇ ਹਾਥੀ ਨੂੰ ਮਸਤ ਕਰਨ ਦੇ ਲਈ ਸ਼ਰਾਬ ਪਿਲਾਈ, ਸਿਰ ਤੇ ਬੰਨ੍ਹੀਆਂ ਨਾਗਣੀਆਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਥਾਪੜਾ ਦਿੱਤਾ ਭਾਈ ਬਚਿੱਤਰ ਸਿੰਘ ਨੂੰ। ਮਸਤਿਆ ਹੋਇਆ ਹਾਥੀ ਜਦੋਂ ਪਹੁੰਚਿਆ ਹਮਲਾ ਕਰਨ ਦੇ ਲਈ ਸਿੱਖਾਂ ਤੇ, ਤੇ ਭਾਈ ਬਚਿੱਤਰ ਸਿੰਘ ਨੇ ਧੂਹ ਕੇ ਨਾਗਣੀ, ਕਿਉਂਕਿ ਕਲਗੀਧਰ ਪਾਤਸ਼ਾਹ ਦਾ ਗੁਰਸਿੱਖ ਸੀ, ਸ਼ਕਤੀ ਸੀ, ਤੇ ਸਿਰ ਵਿੱਚ ਮਾਰੀ ਹੈ ਨਾਗਣੀ ਨੇ, ਸਣੇ ਤਵੀਆਂ ਹਾਥੀ ਦਾ ਸਿਰ ਪਾੜ ਦਿੱਤਾ ਸੀ ਤੇ ਉਹੀ ਹਾਥੀ ਫਿਰ ਚਿੰਘਾੜਦਾ ਹੋਇਆ ਮੁਗਲਾਂ ਦੀਆਂ ਫੌਜਾਂ ਦਾ ਨੁਕਸਾਨ ਕਰਨ ਲੱਗ ਗਿਆ ਸੀ। ਇਸ ਖੂਹ ਦਾ ਇਤਿਹਾਸ ਹੈ। ਛੇਵੇਂ ਪਾਤਸ਼ਾਹ ਇਸ਼ਨਾਨ ਕਰਕੇ ਗਏ ਸਨ। ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਸ਼ਹੀਦੀ ਸਥਾਨ ਭਾਈ ਬਚਿੱਤਰ ਸਿੰਘ ਜੀ।